ਉਹ ਸਿਰਾਂ ਤੇ ਸਜਾਉਂਦੀਆਂ ਜੋ ਭੈਣਾਂ ਨੇ ਦਮਾਲੇ, ਗੱਲ ਕਾਬੀਲੇ ਤਾਰੀਫ਼ ਐ।
ਦਿਲੋਂ ਸਤਿਕਾਰਦੇ ਆਂ ਜਿਨ੍ਹਾਂ ਨੇ ਸੰਭਾਲ ਰੱਖੀ ਸਿੱਖੀ ਦੀ ਤੌਫੀਕ ਐ। ਹਾਂ, ਦਿਲੋਂ ਸਤਿਕਾਰਦੇ ਆਂ ਜਿਨ੍ਹਾਂ ਨੇ ਸੰਭਾਲ ਰੱਖੀ ਸਿੱਖੀ ਦੀ ਤੌਫੀਕ ਐ।
ਸੁਣੋ ਇਹ ਜਿਨ੍ਹਾਂ ਨੇ ਬਣਾ ਕੇ, ਗੌਰ ਨਾਲ ਸੁਣੋ ਇਹ ਜਿਨ੍ਹਾਂ ਨੇ ਬਣਾ ਕੇ ਫੈਸ਼ਨ ਆ ਸਿੱਖੀ ਵਾਲੇ ਬਾਣੇ ਪਾਏ ਨੇ।
ਤੁਸੀਂ ਉਤੋਂ ਉਤੋਂ ਸਿੰਘਣੀਆਂ ਅਖਵਾਨੀਆਂ ਜੇ, ਪਰ ਰਹਿਤ ਦੇ ਅਸੂਲ ਆਪਣੇ ਬਣਾਏ ਨੇ। ਉਤੋਂ ਉਤੋਂ ਸਿੰਘਣੀਆਂ ਅਖਵਾਨੀਆਂ ਜੇ, ਪਰ ਰਹਿਤ ਦੇ ਅਸੂਲ ਆਪਣੇ ਬਣਾਏ ਨੇ।
ਇੰਸਟਾਗ੍ਰਾਮ, ਟਿਕਟੌਕ, ਫੇਸਬੁੱਕ ਉੱਤੇ ਤੁਹਾਡੇ ਚਰਚੇ।
ਸ਼ੁਦੈਣਾਂ ਪਾ ਪਾ ਦੇ ਕੱਪੜੇ, ਤੁਹਾਡਾ ਬੇੜਾ ਗਰਕ ਐ। ਹਾਂ, ਹੋਈਆਂ ਜੇ ਸ਼ੁਦੈਣਾਂ ਪਾ ਪਾ ਦੇ ਕੱਪੜੇ, ਤੁਹਾਡਾ ਬੇੜਾ ਗਰਕ ਐ।
ਕੋਈ ਚੱਜ ਸਰਦਾਰਾਂ ਦੀਆਂ ਧੀਆਂ ਜਿਹਾ ਹੈ ਨੀ ਕੋਈ ਚੱਜ ਸਰਦਾਰਾਂ ਦੀਆਂ ਧੀਆਂ, ਪਰ ਨਾਂ ਅੱਗੇ ਲੱਗਾ ਹੁੰਦਾ ਸਰਦਾਰ ਨੀ।
ਗੁਰੂ ਨਾਲ ਕਿੱਥੋਂ ਅਣਖ ਵਿਖਾਉਣੀ, ਜਿਹੜੀ ਦੱਸਦੀ ਨਸ਼ੀਲੀ ਅੱਖ ਬੰਦੇ ਮਾਰਨੀ। ਉਹਨੇ ਗੁਰੂ ਨਾਲ ਕਿੱਥੋਂ ਅਣਖ ਵਿਖਾਉਣੀ, ਜਿਹੜੀ ਦੱਸਦੀ ਨਸ਼ੀਲੀ ਅੱਖ ਬੰਦੇ ਮਾਰਨੀ।
ਉੱਠਦਾ ਜੇ ਚਾਅ ਤੁਹਾਡੇ ਦਿਲਾਂ ਵਿੱਚ ਟੌਰ ਤੇ ਸ਼ੌਕੀਨੀ ਲਾਉਣ ਦਾ।
ਤੁਹਾਨੂੰ ਹੱਕ ਨਹੀਂ ਕੋਈ ਦਸਤਾਰ ਸਿਰ ਤੇ ਸਜਾਉਣ ਦਾ। ਹਾਂ, ਫੇਰ ਤੁਹਾਨੂੰ ਹੱਕ ਨਹੀਂ ਕੋਈ ਦਸਤਾਰ ਸਿਰ ਤੇ ਸਜਾਉਣ ਦਾ।
ਰੰਗ ਬਿਰੰਗੇ ਰੰਗ ਚਿਹਰਿਆਂ ਤੇ ਲਾ ਕੇ, ਰੰਗ ਬਿਰੰਗੇ ਰੰਗ ਚਿਹਰਿਆਂ ਤੇ ਲਾ ਕੇ ਤੁਸੀਂ ਬਣ ਕੇ ਰੰਗੋਲੀ ਕੈਮਰੇ ਤੇ ਆਉਂਦੀਆਂ।
ਨੱਚ ਨੱਚ ਕਰਨੀ ਨੁਮਾਇਸ਼ ਆਪਣੀ, ਉਂਝ ਮਾਈ ਭਾਗੋ ਦੀਆਂ ਵਾਰਸਾਂ ਕਹਾਉਂਦੀਆਂ। ਨੱਚ ਨੱਚ
ਕਰਨੀ ਨੁਮਾਇਸ਼ ਆਪਣੀ, ਉਂਝ ਮਾਈ ਭਾਗੋ ਦੀਆਂ ਵਾਰਸਾਂ ਕਹਾਉਂਦੀਆਂ।
ਸੁਣ ਸਰਦਾਰਨੀਏ, ਗੱਲ ਇਹ ਠੀਕ ਨੀ, ਸਾਡੇ ਬਾਣਿਆਂ ਦਾ ਕੋਈ ਬ੍ਰਾਂਡ ਬੁਟੀਕ ਨੀ। ਚੋਬਰ ਜਿਹੀ ਲੁੱਕ ਸਾਡੀ ਸਾਦਗੀ ਸ਼ੌਕੀਨ ਨੀ, ਪਾਈਏ ਗਾਤਰੇ ਨਾਲ ਵਾਲੀਆਂ ਇਹ ਸਿੱਖੀ ਦੀ ਤੌਫੀਕ ਨੀ। ਉਹ ਹੱਥੀਂ ਛਾਪਾ ਛੱਲੇ ਬਾਹੀਂ ਚੂੜਾ ਵੀ ਪਾ ਲਿਆ, ਉਹ ਤੂੰ ਤਾਂ ਦਮਾਲੇ ਉੱਤੋਂ ਟਿੱਕਾ ਵੀ ਲਾ ਲਿਆ। ਅਪਲੋਡ ਕਰੇ ਪਾ ਕੇ ਪਿਕ ਸ਼ਾਰਟ ਸ਼ਾਰਟ ਟੌਪ, ਉਤੋਂ ਇੰਸਟਾ ਤੇ ਕਮੈਂਟਸ ਵੀ ਕਰਦੇ ਵੀ ਆਫ। ਸੱਚ ਜਾਣ ਕੇ ਵੀ ਸੱਚ ਨੂੰ ਨਕਾਰਨਾ ਬੀਬਾ, ਇਹ ਗੱਲ ਗੁਰਸਿੱਖਾਂ ਦੀ ਸਹਾਰ ਲੈ ਬੀਬਾ। ਨਾ ਵੇ ਸਿੱਖੀ ਨੂੰ ਤੂੰ ਲੱਜ ਬਸ ਫੇਮ ਪਾਉਣ ਲਈ, ਸਿੰਘ ਹੋ ਗਏ ਸੀ ਸ਼ਹੀਦ ਇਸ ਨੂੰ ਬਚਾਉਣ ਲਈ। ਯਾਦ ਕਰੋ ਮਾਤਾ ਸਾਹਿਬ ਕੌਰ, ਬੀਬੀ ਭਾਨੀ ਜੀ ਦੇ ਕਿਰਦਾਰ ਨੂੰ।
ਸਾਡੇ ਸਿਰ ਕੱਜਣ ਲਈ ਵਾਰ ਗਿਆ ਜਿਹੜਾ ਸਾਰੇ ਪਰਿਵਾਰ ਨੂੰ। ਹਾਂ, ਸਾਡੇ ਸਿਰ ਕੱਜਣ ਲਈ ਵਾਰ ਗਿਆ ਜਿਹੜਾ ਸਾਰੇ ਪਰਿਵਾਰ ਨੂੰ।
ਸਿਰ ਉੱਤੋਂ ਲੱਥੀ ਹੁਣ ਗਲਾਂ 'ਚ ਵੀ ਹੈ ਨੀ, ਸਿਰ ਉੱਤੋਂ ਲੱਥੀ ਹੁਣ ਗਲਾਂ 'ਚ ਵੀ ਹੈ ਨੀ, ਇੰਨਾ ਲੱਗੇ ਰਣਜੀਤ ਚੁੰਨੀਆਂ ਦਾ ਭਾਰ ਨੀ।
ਕੋਈ ਦੇਸ਼ ਵਿਦੇਸ਼ ਭਾਵੇਂ ਪਿੰਡ ਆ ਜਾਂ ਸ਼ਹਿਰ, ਪਰ ਜਾਈਦਾ ਨੀ ਕਦੇ ਵਿਰਸੇ ਚੋਂ ਬਾਹਰ ਨੀ। ਕੋਈ ਦੇਸ਼ ਵਿਦੇਸ਼ ਭਾਵੇਂ ਪਿੰਡ ਆ ਜਾਂ ਸ਼ਹਿਰ, ਪਰ ਜਾਈਦਾ ਨੀ ਕਦੇ ਵਿਰਸੇ ਚੋਂ ਬਾਹਰ ਨੀ, ਵਿਰਸੇ ਚੋਂ ਬਾਹਰ ਨੀ, ਵਿਰਸੇ ਚੋਂ ਬਾਹਰ ਨੀ ਹੋ।
ਅੰਤ ਵਿੱਚ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਤੇ ਕਵੀਸ਼ਰੀ ਜਥਾ, ਪਿੰਡ ਰਡਿਆਲਾ, ਤਿਊੜ, ਖਰੜ ਤੇ ਮੋਹਾਲੀ। ਸੋ ਇੱਕ ਜ਼ਰੂਰੀ ਬੇਨਤੀ, ਸਾਡਾ ਬਾਬਾ ਦੀਪ ਸਿੰਘ ਜੀ ਗੱਤਕਾ ਗਰੁੱਪ YouTube ਤੇ ਚੈਨਲ ਬਣਿਆ ਹੋਇਆ ਹੈ ਜੀ। ਇੱਕ ਵਾਰ ਫੇਰ ਨੋਟ ਕਰੋ, ਬਾਬਾ ਦੀਪ ਸਿੰਘ ਜੀ ਗੱਤਕਾ ਗਰੁੱਪ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਹੁਣ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।